नमश्या सरकारी प्रोग्राम रे वास्ते प्रदेशी दी तरफा आप जी दा स्वागत है पेश है जिलाधीश भाग सिंह स्वागत आजियां विशेष कार्यक्रम सिंधुस फैमिली रेस्टोबार एक मल्टी कजिन डिश दा स्वाद जो थानू तो हमेशा रहेगा याद आज ही आओ सिंधुस फैमिली रेस्टोबार जंतीगढ़ टीचर सरकारी प्राइमरी स्कूल पूर्ण मजार ਬੱਡੇ ਬੱਚਿਆਂ ਨੂੰ ਕਿੰਨੇ ਤੋਂ ਬੱਡੇ ਇਹ ਸ਼੍ਰੀ ਰਾਮ ਸਿੰਘ ਜੀ ਹੈਗੇ ਆ ਐਕਸ ਸਰਵਿਸਮੈਨ ਨੇ ਕੋਆਪਰੇਟਿਵ ਸੁਸਾਇਟੀ ਤੋਂ ਰਿਟਾਇਰ ਹੋਏ ਆ ਹਾਂਜੀ ਇਹ ਬਹੁਤ ਹੀ ਨਾਈਸ ਪਰਸਨ ਹੈਗੇ ਆ ਪਿਛਲੇ ਲਗਭਗ 2-3 ਸਾਲਾਂ ਤੋਂ ਸਾਡੇ ਨਾਲ ਇਹਨਾਂ ਦਾ ਬਹੁਤ ਅੱਛਾ ਬਿਹੇਵੀਅਰ ਆ ਤੇ ਪਿਛਲੀ ਵਾਰ ਵੀ ਇਹਨਾਂ ਨੇ ਸਾਨੂੰ ਸਵੈਟਰ ਵੀ ਦਿੱਤੇ ਸੀਗੇ ਬੱਚਿਆਂ ਨੂੰ ਡੋਨੇਟ ਕੀਤੇ ਸੀਗੇ ਤੇ ਫਿਰ ਕੁੜੀਆਂ ਦੇ ਲਈ ਵੀ ਇਹਨਾਂ ਨੇ ਦੋ ਵੀ ਸ਼ੂਜ਼ ਦਿੱਤੇ ਸੀਗੇ ਸਾਨੂੰ ਕੁਣ ਵੀ ਪਹਿਲੀ ਤੋਂ ਪੰਨੀ ਜਮਾ ਦੇ ਜਿਹੜੇ ਬੱਚੇ ਸਾਡੇ ਹੈਗੇ ਉਹਨਾਂ ਦੇ ਲਈ 90 ਪੇਅਰ ਜਿਹੜੇ ਇਹਨਾਂ ਨੇ দান ਕੀਤੇ ਆ ਤੇ ਮੈਂ ਆਪਣੇ ਸਟਾਫ ਵੱਲੋਂ ਤੇ ਪੂਰੇ ਬੱਚਿਆਂ ਵੱਲੋਂ ਆਪਾਂ ਇਹਨਾਂ ਦੇ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੀ ਆ ਪਰ ਬਰਮਾ ਭਾਗੇ ਮੈਂ ਅਰਦਾਸ ਕਰਦੀ ਆ ਕਿ ਬਰਮਾ ਇਹਨਾਂ ਨੂੰ ਜੀ ਦੁੱਗਣੀ ਤੇ ਰਾਤ ਚੌਦਣੀ ਤਰੱਕੀ ਦੇਵੇ ਤਾਂ ਕਿ ਇਹਦੇ ਸਮਾਜ ਦੇ ਜਿਹੜੇ ਵਧੀਆ ਕੰਮ ਹੈਗੇ ਉਹਨਾਂ ਵਿੱਚ ਆਪਣਾ ਯੋਗਦਾਨ ਪਾ ਸਕਣ ਬਹੁਤ ਬਹੁਤ ਧੰਨਵਾਦ हां जी बाबा जी ਜਿਹੜੇ ਅੱਜ ਬੂਡ ਮੰਡੇ ਗਏ ਉਹ ਕਿਸ ਸਬੰਧ ਦੇ ਬੰਡੇ ਗਏ ਇਹ ਜਿਹੜੇ ਬੱਚਿਆਂ ਨੂੰ ਅੱਜ ਜੋ ਵੀ ਦਾਨ ਕੀਤਾ ਗਿਆ ਸਰਬਸਾਂਝਾ ਦਰਬਾਰ ਤਨਤਨ ਬਾਬਾ ਬਲਕਨਾ ਸਾਈਂ ਕੁਮਾਰਾ ਨਾਗਾ ਦੀ ਵਰਮੀ ਪੁੰਨਮੀ ਆਰੇ ਵੱਲੋਂ ਕੀਤਾ ਗਿਆ ਜੋ ਕਿ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਵੀ ਇਹ ਬਾਹਰੋਂ ਸੰਗਤ ਨੇ ਦਾਨ ਕੀਤਾ ਉਹਦੇ ਸਬੰਧ ਦੇ ਨਾਲ ਇਹ ਸਾਰਾ ਕੁਝ ਕੀਤਾ ਜਾਂਦਾ ਜੋ ਕਿ ਪਹਿਲਾਂ ਵੀ ਉਸ ਦਰਬਾਰ ਨੂੰ ਸਕੂਲ ਵਾਸਤੇ ਜਾਂ ਹੋਰ ਬਾਹਰ ਵੀ ਕਈ ਬੱਚਿਆਂ ਨੂੰ ਜਿਨ੍ਹਾਂ ਦਾ ਲੋੜਵੰਦ ਨੇ ਉਹਨਾਂ ਨੂੰ ਇਹ ਦਾਨ ਕੀਤਾ ਜਾਂਦਾ ਹੈ ਹਰ ਸਾਲ ਸਾਲ ਦੇ ਵਿੱਚ ਦੋ ਵਾਰੀ ਵੀ ਹੋ ਸਕਦਾ ਹੈ ਇਹ ਦਾਨ ਤਿੰਨ ਵਾਰੀ ਵੀ ਹੋ ਸਕਦਾ ਕਿਉਂਕਿ ਦਾਨ ਦੀ ਕੋਈ ਲਿਮਟ ਨਹੀਂ ਹੁੰਦੀ ਕਦੋਂ ਕੀਤਾ ਜਾ ਸਕਦਾ ਜਦੋਂ ਵੀ ਸੰਗਤ ਨੇ ਸਹਿਯੋਗ ਕੀਤਾ ਉਸ ਵੇਲੇ ਦਾਨ ਕੀਤਾ ਜਾਂਦਾ ਆ ਪ੍ਰਮਾਤਮਾ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਕੂਲ ਦਿਨ ਦੁਪਣੀ ਰਾਤ ਚ ਆਪਣੀ ਤਰੱਕੀ ਕਰੇ ਕਿਉਂਕਿ ਅਸੀਂ ਵੀ ਇਸ ਸਕੂਲ ਦੇ ਹੀ ਵਿਦਿਆਰਥੀ ਹਾਂ ਮੈਂ ਵੀ ਇਸ ਸਕੂਲ 'ਚ ਹੀ ਪੜਿਆ ਆ ਪਹਿਲਾਂ ਤੋਂ ਤੇ ਵਾਕਈ ਇੱਥੇ ਹੋਰ ਛਲਾਗਾ ਜੋ ਬਹੁਤ ਹੈਗੀ ਗੱਲ ਵੇ ਇੱਥੇ ਦਾ ਸਟਾਫ ਬਹੁਤ ਵਧੀਆ ਆ ਸਕੂਲ ਨੂੰ ਮੈਡਮਾਂ ਨੇ ਸਾਡੀਆਂ ਪੈਣਾ ਬੀਬੀਆਂ ਨੇ ਬਹੁਤ ਹੀ ਵਧੀਆ ਸੁਚਿੱਜੇ ਢੰਗ ਨਾਲ ਚਲਾ ਰਹੀਆਂ ਜਦੋਂ ਵੀ ਅਸੀਂ ਆਨੇ ਆ ਬੜੀ ਕਦਰ ਕਰਦੀਆਂ ਸਾਡਾ ਤੇ ਬੱਚਿਆਂ ਦਾ ਵੀ ਮੈਂ ਦੇਖਿਆ ਇੱਥੇ ਡਿਸਪਲਨ ਬਹੁਤ ਉੱਪਰ ਮਨ ਨੂੰ ਖੁਸ਼ੀ ਵੀ ਹੁੰਦੀ ਆ ਕਿ ਇੱਥੇ ਮੈਡਮ ਜੀ ਬਹੁਤ ਹੀ ਆਪਣੀ ਮਿਹਨਤ ਤੇ ਲਗਨ ਨਾਲ ਮੁਕ ਕਰ ਰਹੇ ਆ ਅਸੀਂ ਕਹਿੰਦੇ ਪ੍ਰਮਾਤਮਾ ਨੇ ਅਨੰਦ ਨੂੰ ਬੁਣੀ ਰਾ ਚ ਆਪਣੀ ਤਰਫੀ ਕਰੇ ਮੇਰੇ ਬਾਬਾ ਪੋਣਾ ਹਰੀ ਚੜ੍ਹਦੀ ਕਲਾ ਕਰਨ ਜਿਕਰਾ ਪੋਣਾ ਹਰੀ ਜੀ ਦਾ ਬਹੁਤ ਸੱਚੇ ਦਰਵਾਜ਼ੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਵਾ ਚੰਡੀਗੜ੍ਹ ਚੌਕ ਨਵਾਂ ਸ਼ਹਿਰ ਤੋਂ ਧੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 556ਵੇਂ ਸਾਲਾ ਪ੍ਰਕਾਸ਼ ਔਰ ਨੂੰ ਸਮਰਪਤ ਵਿਸ਼ਾਲ ਨਗਰ ਕੀਰਤਨ ਨਵਾਂ ਸ਼ਹਿਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਇਟ ਸਜਾਇਆ ਗਿਆ ਇਹ ਨਗਰ ਕੀਰਤਨ ਨਵਾਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਵਾ ਪਹੁੰਚਿਆ ਇਸ ਮੌਕੇ ਰਾਗੀ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ ਇਸ ਮੌਕੇ ਗੱਤਕਾ ਪਾਰਟੀਆਂ ਵੱਲੋਂ ਕਲਾ ਦੇ ਜੋਰ ਦਿਖਾਏ ਨਵਾਂ ਸ਼ਹਿਰ ਸਰਗਰਮੀਆਂ ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ پاسٽر بندا پڪيڻا ڏاڍا مونکي ڏسڻو آهي مونکي ڏسڻو آهي تا هره مونکي نام کيه مونکي ڏسڻو آهي تا هره سڀ روني i'll be okay 给我打 اوه سڀ ڪجهه ٿي وڃي ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜੀ ਦਾ ਪ੍ਰਕਾਸ਼ ਪੁਰਬ ਨਮਾਸ਼ਾ ਦੇ ਇਲਾਕੇਸ ਮੁਟੀਆਂ ਸੈਦਾਂ ਗੁਰਦਵਾਰਾ ਸ੍ਰੀ ਗੁਰੂ ਸਿੰਘ ਸੁਬਾ ਨਮਾਸ਼ਾਰ ਵਿਖੇ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੀਆਂ ਜਿੱਥੇ 25 ਦਿਨ ਸੰਗਤਾਂ ਨੇ ਸ਼ਹਿਰ ਵਿੱਚ ਪ੍ਰਭਾਤ ਪ੍ਰੀਤਾਂ ਦੇ ਵਿੱਚ ਹਾਜ਼ਰੀ ਭਰੀ ਸ਼ਹਿਰ ਦੇ ਵਕ ਵਕ ਗਲੀ ਮਲਿਆਂ ਘਰਾਂ ਦੇ ਵਿੱਚ ਜਾ ਕੇ satsang ਕੀਤਾ ਗੁਰਬਾਣੀ ਦਾ ਪ੍ਰਵਾਹ ਚੱਲਿਆ ਉੱਥੇ ਅੱਜ 10 ਤਰੀਕ ਨੂੰ ਸ਼ਹਿਰ ਦੇ ਵਿੱਚ ਨਗਰਗੀਤਨ ਸਜਾਈ ਜਾ ਰਹੇ ਆ ਜਿਹਦੇ ਵਿੱਚ ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਹਾਜ਼ਰੀਆਂ ਭਰਦੀਆਂ ਤੇ ਆਪਣਾ ਜੀਵਨ ਸਵਰ ਕਰਦੀਆਂ ਤੇ ਸ਼ਹਿਰ ਵਾਸੀ ਵੱਖ-ਵੱਖ ਬਾਜ਼ਾਰਾਂ ਵਾਲੇ ਵੱਖ-ਵੱਖ ਮੱਲਿਆਂ ਵਾਲੇ ਨਗਰਗੀਤਨ ਦਾ ਸਵਾਗਤ ਕਰਦੇ ਆ ਭਾਈ ਚਰਖਾ ਸਾਂਝ ਦਾ ਜਿੱਥੇ ਸੰਦੇਸ਼ ਮਿਲਦਾ ਸਾਡੇ ਸ਼ਹਿਰ ਦੇ ਵਿੱਚ ਉੱਥੇ ਬਹੁਤ ਹੀ ਬਹੁਤ ਹੀ ਸੰਗਤਾਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਤੇ ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਿਆ ਹੈ ਨਾ ਜਿਹਨਾਂ ਦੇ ਪਰਸੋਂ 5 ਤਰੀਕ ਨੂੰ ਸਵੇਰੇ 9:30 ਵਜੇ ਪੈਣੇ ਆ ਉਸ ਤੋਂ ਉਪਰੰਤ ਦਿਵਾਲ ਸਜਣੇ ਆ ਨਾ ਜਿਨ੍ਹਾਂ ਦੇ ਵਿੱਚ ਰਾਗੀ ਜਤੇ ਕਥਾ ਵਜ ਕੇ ਪਹੁੰਚ ਕੇ ਹਾਜ਼ਰੀਆਂ ਭਰ ਗਿਆ ਜਿਨ੍ਹਾਂ ਵਿੱਚ ਖਾਸ ਤੌਰ ਤੇ ਭਾਈ ਜਗਿੰਦਰ ਸਿੰਘ ਰਾਹੀ ਸ੍ਰੀ ਅਨੰਦਪੁਰ ਸਾਹਿਬ ਵਾਲੇ ਭਾਈ ਗੁਰਲਾਲ ਸਿੰਘ ਸ੍ਰੀ ਅਮਰitsar ਵਾਲਿਆਂ ਨੇ ਪਹੁੰਚ ਕਰਕੇ ਜਤ ਸੰਗਤਾਂ ਨੂੰ ਗੁਰਜਾ ਸਾਹਿਬ ਦਾ ਕਰਾਣਾ ਤੇ ਹੋਰ ਵੀ ਰਾਗੀ ਜਤੇ ਪਹੁੰਚ ਰਹੇ ਹਨ ਭਾਈ ਰਾਮ ਸਿੰਘ ਜੀ ਸ਼੍ਰੀ ਕੇਸਗੜ ਸਾਹਿਬ ਅਨੰਦਪੁਰ ਸਾਹਿਬ ਵਾਲੇ ਉਹਨਾਂ ਨੇ ਵੀ ਰਾਤ ਦੇ ਸਵਾਗਤ ਵਿੱਚ ਹਾਜ਼ਰੀਆਂ ਭਰਨੀਆਂ ਤੇ ਦਿਨ ਦੇ ਰਾਤ ਦੇ ਦੀਵਾਨ ਤੇ ਰਾਤ ਦੇ ਦੀਵਾਨ ਸਜਣਿਆਂ ਨਾਲ ਸੁਝਿਆ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਆਪ ਜੀ ਨੇ ਗੁਰੂ ਘਰ ਵਿਖੇ ਹਾਜ਼ਰੀਆਂ ਭਰਨੀਆਂ ਉੱਥੇ ਤਨ ਮਨ ਧਾਦੇ ਨਾਲ ਸੇਵਾ ਕਰਕੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਦੇ ਪ੍ਰਸਾਦ ਸਤਿਗੁਰੂ ਜੀ ਦੀ ਗੁਰਬਾਣੀ ਅੰਦਰ ਆਈ ਗੁਰੂदास ਸਾਹਿਬ ਜੀ ਅਥਨ ਕਰਦੇ ਨੇ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਤੰਦ ਜਗ ਚਾਨਣ ਹੋਆ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਕੋ ਲੋਆ ਐਸੇ ਦੀਨ ਦਿਆਲ ਸਤਿਗੁਰੂ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਐਸੇ ਦੀਨ ਦਿਆਲ ਸਤਿਗੁਰੂ ਭੰਤਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕਾਂ ਅਨਸਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਸਮੂਹ ਇਲਾਕਾ ਨਿਵਾਸੀ ਸੰਗਤ ਵੱਲੋਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਨਵਾਂ ਸ਼ਹਿਰ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ 25 ਦਿਨਾਂ ਤੋਂ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀਆਂ ਦੀ ਰਮਤਾ ਕੀਤੀ ਗਈ ਜਿਸ ਦੇ ਵਿੱਚ ਵੱਖ-ਵੱਖ ਗਲੀ ਮਹੱਲਿਆਂ ਦੀਆਂ ਸੰਗਤਾਂ ਨੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਸੇਵਾ ਲਈ ਗਈ ਸੰਗਤਾਂ ਨੇ ਗੁਰੂ ਘਰਾਂ ਦੇ ਵਿੱਚ ਸੇਵਕ ਪਰਿਵਾਰਾਂ ਦੇ ਗ੍ਰਹਿ ਵਿਖੇ ਜਾ ਕਰਕੇ ਸਤਿਗੁਰੂ ਜੀ ਦਾ ਜਸ ਗਾਇਨ ਕੀਤਾ ਲਾਹਾ ਪ੍ਰਾਪਤ ਕੀਤਾ ਹੈ ਅੱਜ 3 ਤਰੀਕ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਨਵਮ ਜੀ ਤੋਂ ਸ੍ਰੀ ਖੰਡਪਾਰ ਸਾਹਿਬ ਜੀ ਦੀ ਰੰਮਤਾ ਹੋ ਚੁੱਕੀ ਹੈ ਉਦੀ ਸਮੇਂ ਤੱਕ ਗੁਰਦੁਆਰਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਧੰਨ ਗੁਰਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅੱਜ ਪਿਆਰੇ ਸਹਿਬਾਨ ਦੀ ਅਗਵਾਈ ਦੇ ਵਿੱਚ ਆਰੰਭ ਹੋਣ ਜਾ ਰਿਹਾ ਹੈ ਜੋ ਕਿ ਸਮੁੱਚੇ ਨਗਰ ਦੇ ਵਿੱਚ ਪ੍ਰਕਰਮਾ ਕਰਦਿਆਂ ਹੋਇਆ ਹਰ ਜਸ ਗਾਇਨ ਕਰਦਿਆਂ ਹੋਇਆ ਖਵਾਪ ਸ਼ਾਮ ਦੇ ਸਮੇਂ ਗੁਰਦੁਆਰਾ ਸਾਹਿਬ ਕੇ ਆਕੇ ਸੰਪੂਰਨ ਹੋਵੇਗਾ ਇਸ ਤੋਂ ਇਲਾਵਾ ਪਰਸੋਂ ਨੂੰ 5 ਤਰੀਕ ਨੂੰ ਸਵੇਰੇ 9:30 ਵਜੇ ਸ਼੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਤੋਂ ਪ੍ਰੰਤ ਦਿਵਾਨ ਸੱਜਣਗੇ ਜਿਨ੍ਹਾਂ ਦੇ ਵਿੱਚ ਗਿਆਨੀ ਰਜਿੰਦਰ ਸਿੰਘ ਜੀ ਰਾਹੀ ਅਨੰਦਪੁਰ ਸਾਹਿਬ ਤੋਂ ਰਾਗੀ ਜੱਥਾ ਅਤੇ ਭਾਈ ਸਾਹਿਬ ਭਾਈ ਗੁਰਲਾਲ ਸਿੰਘ ਜੀ ਦਮਦਮੀ ਟਕਸਾਲ ਵਾਲੇ ਜੋ ਕਿ ਗੁਰਦੁਆਰਾ ਮਨਜੀਤ ਸਾਹਿਬ ਦਿਵਾਨ ਹਾਲ ਵਿੱਚ ਕਥਾ ਵਿਚਾਰਾਂ ਸੰਗਤਾਂ ਨੂੰ ਸਰਵਣ ਕਰਾਉਂਦੇ ਨੇ ਉਹ ਵੀ ਸਤਗੁਰੂ ਪਾਤਸ਼ਾਹ ਜੀ ਦਾ ਜੀਵਨ ਸਰਵਣ ਕਰਾਉਣ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੇ ਨੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਸੋ ਨਗਰ ਨਿਵਾਸੀ ਸੰਗਤਾਂ ਨੂੰ মিডিਅਮ ਮਾਦੀਮ ਰਾਹੀਂ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਗੁਰ ਕਰ ਪਹੁੰਚ ਕਰਕੇ ਸਤਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੱਬੇ ਸਾਧੀ ਵਾਲ ਸਦਾਇਨ ਜਿਨ੍ਹਾਂ ਨੇ ਹੁੱਕਾ ਲਾ ਕਰਕੇ ਸਮੁੱਚੀ ਖਲਕਤ ਦਾ ਉਧਾਰ ਕਰਨ ਵਾਸਤੇ ਸਤਗੁਰੂ ਜੀ ਨੇ ਉਦਾਸੀਆਂ ਕਰਕੇ ਜੀਵਾਂ ਦਾ ਉਧਾਰ ਕੀਤਾ ਹੈ ਸਾਡੇ ਸਤਿਗੁਰੂ ਪਾਤਸ਼ਾਹੀ ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਉਤਸਾਹ ਦੇ ਨਾਲ ਮਨਾ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਲਈਏ ਜੀ ਸਾਰੇ ਦੀਨ ਦੇ ਆਲ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹੀ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਸਮੁਤੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਸੱਜਣਸ਼ੀਲ ਭਗਸੇ ਨਗਨ ਅਸਵਤ ਅੱਜੀਆਂ ਵਿਸ਼ੇਸ਼ ਸਰਗਰਮੀਆਂ ਤੁਹਾਨੂੰ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਿੰਸੀਪਲ ਜੀ ਇਜਾਜ਼ਤ ਦਿਓ ਧੰਨਵਾਦ